ਪਾਜੀ ਆਪਣੇ ਮੱਖਣ ਸਿੰਘ ਉਹਨੇ ਸਵੇਰੇ 10 ਵਜੇ ਨਾਲ ਪੱਠੇ ਲੈਣ ਗਏ ਨੇ ਤੇ ਜਿਸ ਜਗ੍ਹਾ ਤੇ ਪੱਠੇ ਲੈਣ ਗਏ ਨੇ ਉਸ ਜਗ੍ਹਾ ਦੇ ਵਿੱਚ ਕਮਾਦ ਦੇ ਵਿੱਚ ਬਿਜਲੀ ਦੀਆਂ ਤਾਰਾਂ ਟੁੱਟ ਕੇ ਜ਼ਮੀਨ ਨਾਲ ਟਕਰਾਈਆਂ ਹੋਈਆਂ ਸਨ ਔਰ ਇਹ ਪੱਠੇ ਵੱਢ ਕੇ ਜਦੋਂ ਉੱਥੋਂ ਤੁਰੇ ਨੇ ਇਹ ਇਹਨਾਂ ਦੇ ਉਹ ਲੱਤ ਨੂੰ ਜਿਹੜੀ ਹੈ ਉਸ ਤਾਰ ਟਕਰਾ ਗਈ ਹੈ ਜਿਹਦੇ ਕਰਕੇ ਇਹ ਉਹਨਾਂ ਨੇ ਕੋਈ ਜਦੋਂ ਜਾਇਦ ਉੱਥੇ ਕੀਤੀ ਛਡਾਉਣ ਦੀ ਪਰ ਨਹੀਂ ਇਹ ਉਸਤਾਰ ਦੇ ਉੱਤੇ ਕਿਤੇ ਉੱਥੇ ਹੀ ਡਿੱਗ ਪਏ ਨੇ ਜਿਹਦੇ ਕਰਕੇ ਇਹ ਐਡਾ ਵੱਡਾ ਹਾਦਸਾ ਵਾਪਰ ਗਿਆ ਸੋ ਇਹ ਉਸਤਾਰ ਬਿਜਲੀ ਦੀ ਤਾਰ ਕਰਕੇ ਹੀ ਸਾਰਾ ਜਿਹੜਾ ਇਹ ਕਰੰਟਰ ਲੱਗਾ ਸਰ ਇੱਕ ਕੌਣ ਕੌਣ ਹੈ ਪਰਿਵਾਰ ਵਿੱਚ ਪਰਿਵਾਰ ਦੇ ਵਿੱਚ ਜੀ ਚਾਰ ਬੇਟੀਆਂ ਨੇ ਇੱਕ ਬੇਟਾ ਹੈ ਉਹ ਵੀ ਅਨਮੈਰਿਡ ਹੈ ਤੇ ਬੇਟੀਆਂ ਵੀ ਦੋ ਅਨਮੈਰਿਡ ਨੇ ਤੇ ਇਹੋ ਹੀ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਸੀ ਤੇ ਜਿਹਦੇ ਕਰਕੇ ਇਹ ਪਰਿਵਾਰ ਨੂੰ ਬੜਾ ਵੱਡਾ ਘਾਟਾ ਪਿਆ ਸੋ ਇਹ ਇੱਕ ਬੜੀ ਵੱਡੀ ਟਰੈਜਡੀ ਹੈ ਸਾਨੂੰ ਕੁਝ ਕਹ ਲਓ ਕਿ ਕੁਝ ਨਲਾਕੀਆਂ ਵੀ ਨੇ ਜੋ ਇਦਾਂ ਤਾਰਾਂ ਜਿਹੜੀਆਂ ਥੱਲੇ ਡਿੱਗ ਪੈਂਦੀਆਂ ਨੇ ਇਸ ਮਹਿਕਮੇ ਨੂੰ ਵੀ ਥੋੜਾ ਟਾਈਮ ਸਿਰ ਇਹਨਾਂ ਦਾ ਗੌਰ ਕਰਨੀ ਚਾਹੀਦੀ ਕੀ ਮੰਗ ਕਰਦੇ ਪੰਜਾਬ ਸਰਕਾਰ ਤੋਂ ਪੰਜਾਬ ਸਰਕਾਰ ਤੋਂ ਸਾਡੀ ਇਹੋ ਹੀ ਮੰਗ ਹੈ ਕਿ ਮਾਤੜ ਪਰਿਵਾਰ ਹੈ ਗਰੀਬ ਪਰਿਵਾਰ ਹੈ ਸਹਾਰਾ ਕੋਈ ਨਹੀਂ ਰਿਹਾ ਸੋ ਜੋ ਬੰਦਾ ਮੁਆਵਜ਼ਾ ਜੋ ਸਰਕਾਰ ਵੱਲੋਂ ਕਿਸਾਨਾਂ ਲਈ ਰੱਖਿਆ ਗਿਆ ਮਜ਼ਦੂਰਾਂ ਲਈ ਰੱਖਿਆ ਪੰਜਾਬ ਸਾਹਿਬ ਜਿਹੜਾ ਹੋਇਆ ਪੂਰਾ ਮਾਮਲਾ ਕਿਸ ਤਰ੍ਹਾਂ ਹੋਇਆ ਔਰ ਕੀ ਮੰਗ ਸਰਕਾਰ ਤੋਂ ਕਰਦੇ ਤੁਸੀਂ ਦੇਖੋ ਜਿਹੜਾ ਹੈ ਹਾਲਾਤ ਹੋਇਆ ਬਹੁਤ ਮਾੜਾ ਹੈ ਦੇਖੋ ਪਰਿਵਾਰ ਵਿੱਚ ਕਮਾਉਣ ਵਾਲੇ ਇਕੱਲੇ ਹੀ ਸਨ ਅਜੀ ਅਜੀ ਬੇਟਾ ਵੀ ਅਨਮੈਰਿਡ ਹੈ ਉਹ ਵੀ ਜਲਟਪਾ ਕਰਦਾ ਤੇ ਇਹ ਵੀ ਆਪਣਾ ਬੱਚਿਆਂ ਦਾ ਜੇ ਚਾਰ ਧੀਆ ਨੇ ਉਹਨਾਂ ਦੀਆਂ ਤੇ ਇੱਕ ਬੇਟਾ ਇਸ ਕਰਕੇ ਉਹ ਖੇਤਾਂ 'ਚ ਗਏ ਨੇ ਉਥੇ ਤਾਰ ਖੰਭੇ ਤੋਂ ਡਿੱਗੀ ਉਹਦੇ ਨਾਲ ਉਹਨਾਂ ਦੇ ਮਤਲਬ ਲੱਤ ਨੂੰ ਘਰੰਟ ਲੱਗਾ ਤੇ ਉੱਥੇ ਹੀ ਉਹਨਾਂ ਦੀ ਡੈਥ ਹੋ ਗਈ ਘਰੰਟ ਨਾਲ ਇਸ ਕਰਕੇ ਅਸੀਂ ਤੇ ਸਰਕਾਰ ਕੋਈ ਹੋਈ ਮੰਗ ਕਰਦੇ ਆ ਤੇ ਗਰੀਬ ਪਰਿਵਾਰ ਜੋ ਮਜ਼ਦੂਰਾਂ ਕਿਸਾਨਾਂ ਵਾਸਤੇ ਸਰਕਾਰ ਨੂੰ ਜੋ ਵੀ ਵਾਤੋਂ ਦਸਾਦਾ ਮਿਲਦੀ ਇਸ ਪਰਿਵਾਰ ਨੂੰ ਦਿੱਤੀ ਜਾਵੇ ਤਾਂ ਜੋ ਪਾਲਣ ਪੋਸ਼ਣ ਬਾਅਦ ਚ ਜੋ ਬੱਚਿਆਂ ਦੀ ਮਾਤਾ ਉਹਨਾਂ ਦੀ ਘਰ ਦੀ ਮੱਖਣ ਸਿੰਘ ਦੀ ਉਹ ਇਸ ਕਰਕੇ ਉਹਨਾਂ ਦਾ ਪਾਲਣ ਪੋਸ਼ਣ ਜਾਂ شادی ਉਹਨਾਂ ਦੀ ਵਿਆਹ ਕਰਨਾ ਤੇ ਉਹ ਵਧੀਆ ਢੰਗ ਨਾਲ ਕਰ ਸਕਣ ਸਾਡੀ ਸਰਕਾਰ ਨੂੰ ਇਹ ਹੀ ਚਾਹੀਦਾ ਨੇ ਇਹ 10000 ਬੰਦੇ ਨੇ ਤੇ ਪੱਠਿਆਂ ਹੋ ਗਏ ਨੇ ਤਾਂ 30% ਜੀ ਬਗੀਏ ਤਾਂ ਪਰਦੇ ਨੂੰ ਕਰਕੇ ਬੀਲੀ ਨੇ ਵਾਲੇ ਨਿਗਲੀ ਹੈ ਉਹਨਾਂ ਦਾ ਦੇਖਭਾਲ ਨਹੀਂ ਕੀਤੀ ਤੇ ਅਚਾਨਕ ਤਾਂ ਟੱਚ ਹੋਈ ਰਣ ਤੇ ਇਹਨਾਂ ਦੀ ਟੱਚ ਹੋ ਗਈ ਉੱਤੇ ਗਰੀਬ ਪਰਿਵਾਰ ਚਾਰ ਬੇਟੀਆਂ ਨੇ ਘਰ ਦੀ ਬੰਦੀ ਹਾਲਤ ਟਾਉਣਿਆ ਇਹਨਾਂ ਦੀ ਜੋ ਸਰਕਾਰ ਨੂੰ ਮੰਨਦੀ ਹੈ ਸਾਡੀ ਖੁਫਾਸੀ ਹੋਈ ਹੈ ਸਰਕਾਰ ਅੱਗੇ ਜੋ ਮੰਦੀ ਕਰ ਰਹੀ ਕੋਈ ਕੀਤੀ ਜਾਵੇ ਤੇ ਉਹ ਇਹਨਾਂ ਨੂੰ ਬਰਦਾ ਮਾਫੀ ਉਹ ਵੀ ਲੋਟ ਤੋਂ ਵੱਧ ਦਿੱਤਾ ਜਾ